ਅੰਮ੍ਰਿਤਸਰ ਦੀ ਪੁਲਿਸ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ, ਜਿਸ ਦੇ ਚੱਲਦੇ ਨਸ਼ਾ ਤਸਕਰਾਂ ਦੇ ਉੱਤੇ ਵੱਡੀ ਕਾਰਵਾਈ ਕਰਦੇ ਹੋਏ ਉਹਨਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਚਲਾ ਕੇ ਘਰਾਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ। ਇਹ ਉਹਨਾਂ ਲੋਕਾਂ ਦੇ ਘਰ ਨੇ ਜਿਹੜੇ ਨਸ਼ਾ ਤਸਕਰੀ ਦੇ ਵਿੱਚ ਲਿਪਤ ਨੇ। ਤਾਂ ਦੱਸ ਦਈਏ ਕਿ ਨਸ਼ਾ ਤਸਕਰੀ ਨੂੰ ਲੈ ਕੇ ਜੜ੍ਹ ਤੋਂ ਖਤਮ ਕਰਨ ਦੇ ਵਾਸਤੇ ਪੰਜਾਬ ਸਰਕਾਰ ਦੇ ਹੁਕਮਾਂ ਤੋਂ ਬਾਅਦ ਹੁਣ ਲਗਾਤਾਰ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਵੱਖ-ਵੱਖ ਪਿੰਡਾਂ ਦੇ ਵਿੱਚ ਸਰਚ ਅਭਿਆਨ ਚਲਾਇਆ ਜਾ ਰਿਹਾ ਤੇ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਉਹਨਾਂ ਵੱਲੋਂ ਬਣਾਈ ਗਈ ਗੈਰ ਕਾਨੂੰਨੀ ਢੰਗ ਦੇ ਨਾਲ ਪ੍ਰਾਪਰਟੀ ਤਹਿਸ ਨਹਿਸ ਕੀਤੀ ਜਾ ਰਹੀ ਹੈ। ਤੇ ਤਸਵੀਰਾਂ ਅੰਮ੍ਰਿਤਸਰ ਤੋਂ ਵੀ ਸਾਹਮਣੇ ਆਈਆਂ, ਜਿੱਥੇ ਕਿ ਪ੍ਰਸ਼ਾਸਨ ਪਹੁੰਚਿਆ ਤੇ ਗੈਰ ਕਾਨੂੰਨੀ ਤਰੀਕੇ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਢਹਿ ਢੇਰੀ ਕੀਤਾ ਗਿਆ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਨਸ਼ਾ ਤਸਕਰ ਸੰਦੀਪ ਉਰਫ ਸੋਨੂ ਦੇ ਪਹਿਲਾਂ ਵੀ ਕਈ ਜਿਹੜੇ ਕਿ ਮਾਮਲੇ ਦਰਜ ਨੇ ਤੇ ਬਾਕੀ ਅੱਗੇ ਜਾਂਚ ਕੀਤੀ ਜਾ ਰਹੀ ਹੈ ਤੇ ਨਾਲ ਹੀ ਲੋਕਾਂ ਨੂੰ ਸੁਧਰਨ ਦੀ ਚੇਤਾਵਨੀ ਵੀ ਦਿੱਤੀ ਗਈ।
ਇਹ ਸੰਦੀਪ ਏਲੀਅਸ ਸੋਨੂ ਹੈਗਾ, ਜਿਹਦੇ ਖਿਲਾਫ ਚਾਰ ਮੁਕੱਦਮੇ ਦਰਜ ਹੈ। ਸਰਾਏ ਅਮਾਨਤ ਖਾਨ ਤਰਨਤਾਰਨ ਦੇ ਹੈ, ਏਐਨਟੀਐਫ ਮੋਹਾਲੀ ਦੇ ਹੈ, ਹੋਰ ਵੱਖ-ਵੱਖ ਕੇਸਾਂ 'ਚ ਹੈ। ਸੋ ਉਹਨਾਂ ਨੇ ਜਿਹੜੀ ਡਰੱਗ ਮਨੀ ਨਾਲ ਇਲ ਗੋਟਨ ਮਨੀ ਹੈ, ਉਹਦੇ ਨਾਲ ਇਹ ਅ, ਘਰ ਬਣਾਇਆ, ਜੋ ਕਿ ਇਲੀਗਲ ਪਾਇਆ ਗਿਆ as per verification of corporation. ਫਿਰ ਉਹਨਾਂ ਨੇ ਸਾਡੇ ਤੋਂ ਪੁਲਿਸ ਹੈਲਪ ਮੰਗੀ ਤੇ ਤੁਹਾਡੇ ਸਾਹਮਣੇ ਹੈ, ਇਹ ਪੂਰਾ ਇਹਨੂੰ ਜਿਹੜਾ ਢਾਇਆ ਜਾ ਰਿਹਾ ਔਰ ਇਹ ਡਰਾਈਵ ਜਿਹੜੀ ਹੈ ਇਦਾਂ ਹੀ ਕੰਟੀਨਿਊ ਕਰੇਗੀ। ਇਸ ਤੋਂ ਇਲਾਵਾ ਆਪਾਂ ਮਕਬੂਲਪੁਰੇ ਦੇ ਵਿੱਚ ਵੀ ਅੱਜ ਉਹਨਾਂ ਨੇ ਸਾਡੇ ਤੋਂ ਫੋਰਸ ਮੰਗੀ ਹੈ ਕਾਰਪੋਰੇਸ਼ਨ ਅਥਾਰਟੀਜ਼ ਨੇ, ਉੱਥੇ ਵੀ ਇਹ ਡਰਾਈਵ ਜਿਹੜੀ ਹੈ, ਉੱਥੇ ਵੀ ਇੱਕ ਨੋਨ ਸਮਗਲਰ ਹੈਗਾ, ਉਹਨੇ ਵੀ ਡਰੱਗ ਦੇ ਪੈਸਿਆਂ ਨਾਲ ਇਹ ਜਿਹੜੀ ਹੈ ਘਰ ਬਣਾਇਆ, ਉਹਨੂੰ ਵੀ ਡੈਮੋਲੀਸ਼ਨ ਡਰਾਈਵ ਦੇ ਵਿੱਚ ਉਹਨਾਂ ਨੇ ਇਨਕਲੂਡ ਕੀਤਾ। ਅਸੀਂ ਉੱਥੇ ਵੀ ਫੋਰਸ ਪ੍ਰੋਵਾਈਡ ਕੀਤੀ ਹੈ।
ਸਰ, ਇਹਦੇ ਤੇ ਕਿੰਨੇ ਮੁਕੱਦਮੇ ਦਰਜ ਨੇ? ਇਹਦੇ ਤੇ ਕਿੰਨੇ ਮੁਕੱਦਮੇ?
ਚਾ- ਚਾਰ ਮੁਕੱਦਮੇ ਹੈ ਜੀ ਸੰਦੀਪ ਏਲੀਅਸ ਸੋਨੂ ਦੇ, ਦੋ ਸਰਾਏ ਅਮਾਨਤ ਖਾਨ ਡਿਸਟ੍ਰਿਕਟ ਤਰਨਤਾਰਨ ਦੇ ਨੇ, ਕੇਐਨਟੀਐਫ ਦਾ, ਅ, ਅ, ਇੱਕ ਤੀਜਾ ਡਰੋਨ ਦਾ ਹੈਗਾ, ਉਹ ਵੀ ਸਰਾਏ ਅਮਾਨਤ ਖਾਨ ਦਾ।
ਇਹਦਾ ਪਰਿਵਾਰ ਸਾਹਮਣੇ ਆਇਆ, ਕਹਿੰਦੇ ਇੱਕ ਮੁਕੱਦਮਾ ਦਰਜ ਹੈ ਸਿਰਫ, ਮੁਕੱਦਮੇ ਵਧਾ ਦਿੱਤੇ ਆ ਜਾਂ ਆਪ ਹੀ ਪਾਈ ਜਾਂਦੇ ਆ।
ਚਲੋ ਦੇਖੋ ਜੀ, ਇਹ ਤਾਂ ਲੋਕਾਂ ਨੇ ਆਪਣੀ ਡਿਫੈਂਸ ਕਹਿਣੀ ਹੁੰਦੀ ਹੈ। ਮੈਂ ਤੁਹਾਨੂੰ ਚਾਰਾਂ ਦਾ ਐਫ ਆਈ ਆਰ ਨੰਬਰ ਬਾਰਾਂ ਉਨੱਤੀ ਇੱਕ ਦੋ ਹਜ਼ਾਰ ਵੀਹ, ਐਫ ਆਈ ਆਰ ਨੰਬਰ ਇੱਕ ਸੌ ਨੜਿੰਨਵੇਂ ਚਾਰ ਗਿਆਰਾਂ ਦੋ ਹਜ਼ਾਰ ਵੀਹ, ਐਫ ਆਈ ਆਰ ਇੱਕ ਸੌ ਛਿਆਸੀ ਅਠਾਰਾਂ ਬਾਰਾਂ ਦੋ ਹਜ਼ਾਰ ਵੀਹ ਔਰ ਨੜਿੰਨਵੇਂ ਨੰਬਰ ਤੇਈ ਦੀ ਹੈ।
ਇਸ ਤੋਂ ਇਲਾਵਾ ਹੋਰ ਕੋਈ ਇੱਥੇ ਆਪਣਾ ਇਹਨੇ ਪ੍ਰਾਪਰਟੀ ਬਣਾਈ ਹੋਈ ਹੈ?
ਉਹ ਸਾਰਾ ਅਸੀਂ ਦੇਖ ਰਹੇ ਹਾਂ ਜੀ। ਦੇਖੋ, ਇਹ ਚੀਜ਼ ਹੈਗੀ ਹੈ ਜਿਹੜੀ ਕਿ ਕਾਰਪੋਰੇਸ਼ਨ ਨੇ ਇਲੀਗਲ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀਆਂ ਪੁਲਿਸ ਦੀ ਰਿਪੋਰਟ ਦੇ ਉੱਤੇ, ਕਿਹੜੇ ਬੰਦੇ ਆ, ਔਰ ਉਹਨਾਂ ਨੂੰ ਜੋ ਪ੍ਰੋਸੀਜਰ ਅਡਾਪਟ ਕਰਕੇ ਸਾਡੇ ਤੋਂ ਅੱਜ ਪੁਲਿਸ ਫੋਰਸ ਮੰਗੀ ਹੈ, ਉਹ ਅਸੀਂ ਉਹਨਾਂ ਨੂੰ ਪੂਰਾ ਸਹਿਯੋਗ ਦੇ ਰਹੇ ਹਾਂ। ਔਰ ਇਹਨੂੰ ਪੂਰਾ ਚੰਗੀ ਤਰ੍ਹਾਂ ਇਹਦੇ ਨਾਲ ਮੈਸੇਜ ਬੜਾ ਕਲੀਅਰ ਜਾ ਰਿਹਾ ਸਟਰੋਂਗ ਕਿ ਜੇ ਬੰਦਾ ਕੋਈ ਡਰੱਗ ਦੀ ਮਨੀ ਨਾਲ ਇਲੀਗਲ ਚੀਜ਼ਾਂ ਅਕਵਾਇਰ ਕਰਦਾ ਔਰ ਇਲੀਗਲ ਤਰੀਕੇ ਨਾਲ ਮਕਾਨ ਬਣਾਉਂਦਾ, ਤਾਂ ਉਹਦੇ ਖਿਲਾਫ ਐਕਸ਼ਨ ਜੋ ਲੀਗਲ ਬਣਦਾ ਹੋ ਰਿਹਾ।
ਪੁਲਿਸ ਦੀ ਹੋਰ।
ਸੋ ਦੱਸ ਦਈਏ ਕਿ ਪੰਜਾਬ ਪੁਲਿਸ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਕਾਰਵਾਈ ਕਰ ਰਹੀ ਹੈ, ਜਿਸ ਦੇ ਮੱਦੇਨਜ਼ਰ ਉਹਨਾਂ ਦੇ ਗੈਰ ਕਾਨੂੰਨੀ ਢੰਗ ਨਾਲ ਬਣਾਈ ਗਈਆਂ ਪ੍ਰਾਪਰਟੀਆਂ ਤੇ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। Bureau report, star news.